ਸ਼੍ਰੋਮਣੀ ਕਮੇਟੀ ਨੇ ਸੱਤ ਦਿਨਾਂ ਦੇ ਲਈ ਆਪਣਾ YouTube channel ਬੰਦ ਕਰ ਦਿੱਤਾ ਹੈ। S G P C Shri Amritsar ਇਸ ਚੈਨਲ ਨੂੰ ਬੰਦ ਕੀਤਾ ਗਿਆ ਹੈ ਤੇ ਚੈਨਲ ਤੇ ਇੱਕ ਵੀਡੀਓ ਨੂੰ ਲੈ ਕੇ ਐਕਸ਼ਨ ਲਿਆ ਗਿਆ। ਚੈਨਲ ਤੇ ਪ੍ਰਸਾਰਿਤ ਹੁੰਦੀ ਸੀ, ਦੱਸ ਦਈਏ ਕਿ ਦਰਬਾਰ ਸਾਹਿਬ ਤੋਂ ਜੋ ਹੈ ਗੁਰਬਾਣੀ ਦਾ ਜੋ ਸਿੱਧਾ ਪ੍ਰਸਾਰਣ ਹੁੰਦਾ ਸੀ, ਇੱਥੋਂ ਚੱਲਦਾ ਸੀ, ਤਾਂ ਸੰਧਿਆ ਵੇਲੇ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਇੱਥੇ ਹੁੰਦਾ ਸੀ। ਤਾਂ ਇਸੇ ਵਿਚਾਲੇ ਸ਼੍ਰੋਮਣੀ ਕਮੇਟੀ ਨੇ ਸ਼ਰਧਾਲੂਆਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਗੁਰਬਾਣੀ ਦੇ ਸਿੱਧੇ ਪ੍ਰਸਾਰਣ ਦੇ ਲਈ ਜੁੜਨ ਦੇ ਲਈ ਜੋ ਹੈ ਅਧਿਕਾਰਿਤ ਜੋ ਚੈਨਲ ਹੈ ਅਫੀਸ਼ੀਅਲ S G P C ਤੇ ਜਾ ਕੇ ਇਹ ਜੋ ਸਿੱਧਾ ਪ੍ਰਸਾਰਣ ਹੈ ਇਹ ਦੇਖ ਸਕਦੇ ਨੇ। ਤਾਂ ਦੱਸ ਦਈਏ ਕਿ S G P C Shri Amritsar ਜੋ ਇਹ ਚੈਨਲ ਚੱਲਦਾ ਸੀ, ਜਿਸ ਤੇ ਲਾਈਵ ਪ੍ਰਸਾਰਣ ਦਿਖਾਇਆ ਜਾਂਦਾ ਸੀ, ਤਾਂ ਕਈ ਜੋ ਲੋਕ ਨੇ ਸਿੱਧਾ ਪ੍ਰਸਾਰਣ ਇੱਥੋਂ ਹੀ ਦੇਖਦੇ ਸੀ, ਜੋ ਕਿ ਦਰਬਾਰ ਸਾਹਿਬ ਦਾ ਸਿੱਧਾ ਲਾਈਵ ਪ੍ਰਸਾਰਣ ਆਉਂਦਾ ਸੀ। ਹੁਣ ਇਸ ਤੇ ਐਕਸ਼ਨ ਲਿਆ ਗਿਆ ਹੈ, ਤਾਂ ਸੱਤ ਦਿਨਾਂ ਦੇ ਲਈ ਜੋ ਹੈ ਇਸ YouTube channel ਨੂੰ ਬੰਦ ਕਰ ਦਿੱਤਾ ਗਿਆ। ਪਰ ਉੱਥੇ ਹੀ ਜੋ ਸੰਗਤ ਹੈ ਉਸ ਦੇ ਲਈ ਸਹੂਲਤ ਦੇ ਲਈ ਇੱਕ ਹੋਰ ਜੋ ਚੈਨਲ ਹੈ ਉਹ ਦੱਸਿਆ ਗਿਆ ਅਫੀਸ਼ੀਅਲ S G P C, ਇੱਥੇ ਜਾ ਕੇ ਸਿੱਧਾ ਪ੍ਰਸਾਰਣ ਦਰਬਾਰ ਸਾਹਿਬ ਦਾ ਦੇਖਿਆ ਜਾ ਸਕਦਾ ਹੈ। ਤਾਂ ਇੱਕ ਵੀਡੀਓ ਜੋ ਹੈ ਇਸ ਤੇ ਪਾਈ ਗਈ ਸੀ, ਉਸ ਨੂੰ ਲੈ ਕੇ ਇਹ ਐਕਸ਼ਨ ਲਿਆ ਗਿਆ ਕਿ ਸੱਤ ਦਿਨਾਂ ਦੇ ਲਈ ਇਸ YouTube channel ਨੂੰ ਜੋ ਹੈ ਸ਼੍ਰੋਮਣੀ ਕਮੇਟੀ ਨੇ ਬੰਦ ਕਰ ਦਿੱਤਾ ਹੈ। ਤਾਂ ਸੱਤ ਦਿਨਾਂ ਦੇ ਲਈ ਇਹ ਚੈਨਲ ਬੰਦ ਕੀਤਾ ਗਿਆ। ਤਾਂ ਉੱਥੇ ਹੀ ਦੂਜੇ ਪਾਸੇ ਇੱਕ ਦੂਜਾ ਜੋ ਚੈਨਲ ਹੈ ਜਿੱਥੇ ਲਾਈਵ ਪ੍ਰਸਾਰਣ ਦਿਖਾਇਆ ਜਾਵੇਗਾ, ਉਹ ਹੈ at the rate official S G P C। ਇੱਥੇ ਜਾ ਕੇ ਤੁਸੀਂ ਜੋ ਲਾਈਵ ਪ੍ਰਸਾਰਣ ਚੱਲਦਾ ਹੈ ਦਰਬਾਰ ਸਾਹਿਬ ਤੋਂ ਆਉਂਦਾ ਹੈ, ਉਸ ਨੂੰ ਤੁਸੀਂ ਘਰ ਬੈਠ ਕੇ ਦੇਖ ਸਕਦੇ ਹੋ। ਹੁਣ ਕਰਦੇ ਹਾਂ ਅਗਲੀ ਖਬਰ ਦਾ। ਵਿਦਿਆਰਥੀਆਂ ਨੇ ਵਿਧਾਨ ਸਭਾ ਸੈਸ਼ਨ ਦੀ ਰਿਹਰਸਲ ਕੀਤੀ ਹੈ। ਛੱਬੀ ਛੱਬੀ ਨਵੰਬਰ ਨੂੰ ਜੋ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਹੋਵੇਗਾ। ਵਿਧਾਨ ਸਭਾ ਦੇ ਵਿੱਚ ਇਹ ਸੈਸ਼ਨ ਕਰਵਾਇਆ ਜਾਵੇਗਾ। ਤਾਂ ਮੌਕ ਸੈਸ਼ਨ ਸਪੀਕਰ ਸੰਧਵਾਂ ਕਰਵਾਉਣਗੇ। ਤਾਂ ਦੱਸ ਦਈਏ ਕਿ ਵਿਦਿਆਰਥੀਆਂ ਨੂੰ ਸਿਆਸੀ ਖੇਤਰ ਦੀ ਜਾਣਕਾਰੀ ਦੇਣਾ ਸਾਡਾ ਉਦੇਸ਼ ਹੈ। ਤਾਂ ਸਪੀਕਰ ਸੰਧਵਾਂ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਹਰੇਕ ਵਿਧਾਨ ਸਭਾ ਹਲਕੇ ਤੋਂ ਇੱਕ ਵਿਦਿਆਰਥੀ ਦੀ ਚੋਣ ਹੋਵੇਗੀ। ਸਰਕਾਰੀ ਸਕੂਲਾਂ ਦੇ ਚੁਣੇ ਹੋਏ ਵਿਦਿਆਰਥੀ ਇਸ ਦੇ ਵਿੱਚ ਹਿੱਸਾ ਲੈਣਗੇ। ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਹੀ ਇਸ ਦੇ ਵਿੱਚ ਹਿੱਸਾ ਲੈਣਗੇ। ਤਾਂ ਅੱਜ ਰਿਹਰਸਲ ਕਰਵਾਈ ਗਈ ਸੀ, ਜਿਸ ਦੇ ਵਿੱਚ ਬੱਚਿਆਂ ਨੂੰ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਵਿਧਾਨ ਸਭਾ ਚੱਲਦੀ ਹੈ, ਜੋ ਲੀਡਰ ਆਫ ਆਪੋਜੀਸ਼ਨ ਹੁੰਦੇ ਨੇ, ਜੋ ਸੱਤਾ ਧਿਰ ਹੁੰਦੀ ਹੈ, ਉਹ ਕਿਸ ਤਰ੍ਹਾਂ ਇੱਥੇ ਗੱਲਬਾਤ ਕਰਦੇ ਨੇ, ਕਿਸ ਤਰ੍ਹਾਂ ਇਹ ਸੈਸ਼ਨ ਚਲਾਇਆ ਜਾਂਦਾ ਹੈ, ਉਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤਾਂ ਛੱਬੀ ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਸੈਸ਼ਨ ਕਰਵਾਇਆ ਜਾਵੇਗਾ, ਮੁੱਖ ਸੈਸ਼ਨ ਹੋਵੇਗਾ। ਤਾਂ ਇਸ ਦਾ ਮੁੱਖ ਮਕਸਦ ਇਹੀ ਹੈ ਕਿ ਜੋ ਵਿਦਿਆਰਥੀਆਂ ਨੇ ਉਹਨਾਂ ਨੂੰ ਪਤਾ ਚੱਲ ਸਕੇ ਕਿ ਵਿਧਾਨ ਸਭਾ ਦੇ ਵਿੱਚ ਸੈਸ਼ਨ ਕਿਸ ਤਰ੍ਹਾਂ ਚੱਲਦਾ ਹੈ, ਕਿਸ ਤਰ੍ਹਾਂ ਸਿਆਸੀ ਧਿਰਾਂ ਨੇ ਜੋ ਉਹ ਲੋਕਾਂ ਦੇ ਮੁੱਦੇ ਰੱਖਦੀਆਂ ਨੇ, ਸਰਕਾਰਾਂ ਦੇ ਵੱਲੋਂ ਕਿਸ ਤਰ੍ਹਾਂ ਇੱਥੇ ਬਿੱਲ ਪਾਸ ਕੀਤੇ ਜਾਂਦੇ ਨੇ, ਉਹ ਸਭ ਕੁਝ ਇੱਥੇ ਦਿਖਾਇਆ ਜਾਵੇਗਾ।
ਹੁਣ ਕਰਦੇ ਹਾਂ ਅਗਲੀ ਖਬਰ ਦਾ। ਖੰਨਾ ਦੇ ਵਿੱਚ ਘੁਲਾਲ ਟੋਲ ਪਲਾਜ਼ਾ ਤੇ ਫਾਇਰਿੰਗ ਕਰਨ ਵਾਲੇ ਕਾਬੂ ਕੀਤੇ ਗਏ ਨੇ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਰਿਵਾਲਵਰ ਤੇ ਦੋ ਦੇਸੀ ਕੱਟੇ ਵੀ ਬਰਾਮਦ ਕੀਤੇ ਗਏ ਨੇ। ਪੰਜ ਬਦਮਾਸ਼ਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਿੰਨ ਹੋਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਖੰਨਾ ਦੇ ਵਿੱਚ ਘੁਲਾਲ ਟੋਲ ਪਲਾਜ਼ਾ ਹੈ, ਜਿੱਥੇ ਫਾਇਰਿੰਗ ਕੀਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਰਿਵਾਲਵਰ ਤੇ ਦੋ ਦੇਸੀ ਕੱਟੇ ਵੀ ਦੱਸਿਆ ਜਾ ਰਿਹਾ ਕਿ ਬਰਾਮਦ ਕੀਤੇ ਗਏ ਨੇ। ਪੰਜ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦੋ ਨੂੰ ਅਜੇ ਦੋ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਿੰਨ ਮੁਲਜ਼ਮ ਅਜੇ ਵੀ ਫਰਾਰ ਨੇ, ਤਾਂ ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ।
ਗਿਆਰਾਂ ਤਰੀਕ ਨੂੰ ਮੁਕੱਦਮਾ ਦਰਜ ਕੀਤਾ ਸੀ ਅਸੀਂ। ਇਹ ਮੁਕੱਦਮੇ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਤੇ ਮੈਨੇਜਰ ਸੀ ਯਾਦਵਿੰਦਰ, ਉਹਨੂੰ ਪੰਜ ਅਨਨੋਨ ਬੰਦੇ ਆਏ ਸੀ ਤੇ ਉਹਦੇ ਸੱਟਾਂ ਮਾਰੀਆਂ, ਉਹਨੂੰ ਕੁੱਟਮਾਰ ਕੀਤੀ ਸੀਗੀ ਤੇ ਜਾਂਦੇ ਹੋਏ ਉਹਦਾ ਜਿਹੜਾ ਰਿਵਾਲਵਰ ਸੀਗਾ ਉਹ ਵੀ ਲੈ ਗਏ ਸੀ ਖੋਹ ਕੇ, ਜਿਹੜਾ ਉਹਦਾ ਲਾਇਸੈਂਸੀ ਸੀ। ਉਹਦੇ ਵਿੱਚ ਇਹਨਾਂ ਨੇ ਫਾਇਰ ਵੀ ਕੀਤਾ ਸੀ। ਗੋਲਾਬਾਰੀ ਫਾਇਰਿੰਗ ਹੋਣ ਕਰਕੇ ਥੋੜ੍ਹਾ ਸੈਂਸੇਸ਼ਨਲ ਕ੍ਰਾਈਮ ਬਣ ਗਿਆ ਸੀ। ਇਸ ਲਈ ਇਮੀਡੀਏਟ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਉਹਨਾਂ ਦੀ ਹਦਾਇਤ 'ਤੇ ਇਹਨਾਂ ਮਾੜੇ ਲੋਕਾਂ ਨੂੰ ਲੱਭਣ ਵਾਸਤੇ ਫਿਰ ਇੱਕ ਸਿੱਟ ਬਣਾਈ, ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਇਹਦੀ ਲੀਡ ਲਈ ਸੀਸੀਟੀਵੀ ਵਗੈਰਾ ਤੋਂ, ਫਿਰ ਇਹ ਬੰਦੇ ਆਇਡੈਂਟੀਫਾਈ ਕੀਤੇ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਪ੍ਰੋਪਰ ਪੁਲਿਸ ਪਾਰਟੀਆਂ ਨੇ ਰੇਡ ਕੀਤਾ ਤੇ ਇਹਦੀ ਤਫਤੀਸ਼ ਦੇ ਦੌਰਾਨ ਫਿਰ ਅਸੀਂ ਦੋ ਜਿਹੜੇ ਮੁਲਜ਼ਮ ਹੈ ਉਹ ਅਰੈਸਟ ਕੀਤੇ ਨੇ।